ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਇਸ ਨਵੀਂ ਵੀਡੀਓ 'ਚ। ਤੇ ਅੱਜ ਗੱਲ ਕਰਦੇ ਆ ਕਿ ਨਵ- ਨਰਕ ਤੇ ਸਵਰਗ ਜਿਹੜਾ ਇੱਥੇ ਹੀ ਹੈ। ਇੱਕ ਤੁਹਾਨੂੰ ਗੱਲ ਸੁਣਾਉਣੀ ਆ। ਇੱਕ ਮੁੰਡਾ ਹੁੰਦਾ ਗਾ ਤੇ ਉਹਦੀ ਨਾ ਮਾਂ ਗੁਜ਼ਰ ਜਾਂਦੀ ਹੈ ਤੇ ਉਹਦਾ ਪਿਓ ਹੀ ਉਹਨੂੰ ਪਾਲਦਾ ਗਾ, ਵੱਡਾ ਕਰਦਾ ਗਾ। ਮਾਂ ਤੇ ਪਿਓ ਦਾ ਪਿਆਰ ਉਹੀ ਉਹਨੂੰ ਦਿੰਦਾ ਗਾ। ਤੇ ਵੱਡਾ ਹੋ ਜਾਂਦਾ ਮੁੰਡਾ ਉਹ ਤੇ ਫਿਰ ਉਹਦਾ ਪਿਓ ਉਹਦਾ ਵਿਆਹ ਕਰ ਦਿੰਦਾ ਗਾ। ਤੇ ਵਿਆਹ ਕਰਨ ਪਿੱਛੋਂ ਉਹ ਕੁੜੀ ਮਤਲਬ ਇੰਨੀ ਕੁ ਚੰਦਰੀ ਆਉਂਦੀ ਆ ਤੇ ਉਹ ਆ ਕੇ ਹੀ ਕਹਿੰਦੀ ਆ ਵੀ ਆਪਦੇ ਪਿਓ ਨੂੰ ਜੋ ਆ ਇੱਕ ਪਾਸਾ ਕਰਦੇ ਆਪਦੇ ਪਿਓ ਦਾ, ਵੀ ਮੈਥੋਂ ਨਹੀਂ ਪੱਕਦੀਆਂ ਇਹਦੀਆਂ ਰੋਟੀਆਂ ਤੇ ਇਹਨੂੰ ਕਿਸੇ ਪਾਸੇ ਲਾ ਦੇ ਕਹਿੰਦਾ, ਨਹੀਂ ਤਾਂ ਕਹਿੰਦੀ ਮੈਂ ਘਰ ਛੱਡ ਕੇ ਵਗ ਜਾਊਂਗੀ, ਜਦੋਂ ਆਈ ਆਈ ਹੁੰਦੀ ਨਵੀਂ। ਤੇ ਉਹ ਕਹਿੰਦਾ ਨਹੀਂ, ਐਵੇਂ ਨਹੀਂ ਕਰੀਦਾ, ਕਹਿੰਦਾ ਮੇਰਾ ਪਿਓ ਆ, ਮੈਨੂੰ ਪਾਲਿਆ ਪੋਸਿਆ, ਮੇਰੇ ਮਾਂ ਪਿਓ ਦਾ ਪਿਆਰ ਮੈਨੂੰ ਦਿੱਤਾ, ਮੇਰੀ ਮਾਂ ਗੁਜ਼ਰ ਗਈ ਸੀ, ਕਹਿੰਦਾ ਮੈਂ ਮੇਰੇ ਪਿਓ ਨੂੰ ਨਹੀਂ ਛੱਡ ਸਕਦਾ, ਕਹਿੰਦਾ ਕਹਿੰਦਾ ਤੂੰ ਤੈਨੂੰ ਰੋਟੀਆਂ ਦੇਣੀਆਂ ਹੀ ਪੈਣਗੀਆਂ। ਤੇ ਬਈ ਚਲੋ ਜੀ, ਕਰ ਕਰਾ ਕੇ ਉਦੋਂ ਮਤਲਬ ਠੰਡਾ ਜਿਹਾ ਪੈ ਜਾਂਦਾ ਮਾਮਲਾ। ਤੇ ਫਿਰ ਦੋ ਕੁ ਸਾਲਾਂ ਬਾਅਦ ਫਿਰ ਕਹਿੰਦੀ ਆ ਵੀ ਆਪਦੇ ਪਿਓ ਦਾ ਇੱਕ ਪਾਸਾ ਕਰ ਦੇ, ਮੈਥੋਂ ਨਹੀਂ ਇਹਦੇ ਗੁਲਗੁਲੇ ਲਹਿੰਦੇ ਗੇ, ਰੋਟੀਆਂ ਲਹਿੰਦੀਆਂ ਗੀਆਂ, ਕਹਿੰਦੀ ਮੈਂ ਤਾਂ ਆਪ ਹੀ ਰਹੂੰਗੀ, ਕਹਿੰਦੀ ਜੇ ਤੂੰ ਮੇਰੇ ਨਾਲ ਰਹਿਣਾ ਤਾਂ ਕਹਿੰਦੀ ਇੱਕ ਪਾਸਾ ਕਰ ਦੇ, ਕਹਿੰਦੀ ਮੈਥੋਂ ਨਹੀਂ ਐਂ ਹੁੰਦਾ। ਤੇ ਬਾਈ ਕਰਾ ਤੇ ਫਿਰ ਉਹ ਮੁੰਡਾ ਕਿਵੇਂ ਨਾ ਕਿਵੇਂ ਕਰਕੇ ਵੀ ਉਹਨੂੰ ਮਨਾ ਲੈਂਦਾ ਵੀ ਪਿਓ ਆ, ਮਾਂ ਪਿਓ ਨੂੰ ਐਵੇਂ ਥੋੜ੍ਹੀ ਨਾ ਛੱਡੀਦਾ ਗਾ। ਤੇ ਫਿਰ ਪੰਜ ਕੁ ਸਾਲ ਹੋ ਜਾਂਦੇ ਆ, ਉਦੋਂ ਜਵਾਕ ਜੱਲੇ ਵੀ ਹੋ ਜਾਂਦੇ ਮੁੰਡੇ ਦੇ ਕੋਲ। ਤੇ ਉਹ ਮੁੰਡਾ ਮੁੰਡੇ ਦੀ ਘਰ ਦੀ ਫੇਰ ਉਹ ਮੁੰਡੇ ਨੂੰ ਕਹਿੰਦੀ ਆ, ਕਹਿੰਦੀ ਹੁਣ ਤਾਂ ਤੈਨੂੰ ਇੱਕ ਪਾਸਾ ਕਰਨਾ ਹੀ ਪੈਣਾ, ਕਹਿੰਦੀ ਮੈਥੋਂ ਨੀ ਇੰਨਾ ਕੰਜਰਖਾਨਾ ਕਹਿੰਦੀ ਸੰਭਦਾ, ਕਹਿੰਦੀ ਮੈਂ ਜਾਂ ਤਾਂ ਕਹਿੰਦੀ ਇੱਥੇ ਮੈਂ ਰਹੂੰਗੀ, ਕਹਿੰਦੀ ਜਾਂ ਤਾਂ ਤੇਰਾ ਪਿਓ ਰਹੂਗਾ, ਜਾਂ ਜਾਂ ਤੂੰ ਸਾਨੂੰ ਤੇ ਮੇਰੇ ਆਪਣੇ ਜਵਾਕਾਂ ਨੂੰ ਰੱਖ ਲੈ ਤੇ ਜਾਂ ਉਹਦਾ ਪਿਓ ਰੱਖ ਲਈ। ਤੇ ਉਹ ਬਾਈ ਮੁੰਡੇ ਦੇ ਦਿਮਾਗ 'ਤੇ ਐਡਾ ਕੁ ਪ੍ਰੈਸ਼ਰ ਪੈਂਦਾ ਵਿਚਾਰਾ, ਫਿਰ ਉਹਦੀ ਗੱਲ ਮੰਨਣੀ ਪੈਣੀ ਸੀ ਉਹਨੂੰ, ਫਿਰ ਤਾਂ ਰਹਿਣਾ ਹੀ ਪੈਣਾ ਸੀ ਆਪਦੇ ਘਰੇ ਘਰ ਵਾਲੀ, ਨਹੀਂ ਤਾਂ ਘਰ ਵਾਲੀ ਛੱਡ ਕੇ ਵਗ ਜਾਂਦੀ। ਤੇ ਬਾਈ ਉਹ ਰਾਤ ਨੂੰ ਆਪਦੇ ਪਿਓ ਨੂੰ ਲੈ ਜਾਂਦਾ, ਜਾਈ ਜਾਂਦਾ, ਜਾਈ ਜਾਂਦਾ, ਜੰਗਲ ਜਾ ਆਉਂਦਾ, ਉੱਥੇ ਉਹ ਜੰਗਲ ਦੇ ਵਿੱਚ ਰੁਕ ਜਾਂਦਾ ਤੇ ਆਪਦੇ ਪਿਓ ਨੂੰ ਵੀ ਉੱਥੇ ਠੱਲ ਲੈਂਦਾ। ਕਹਿੰਦਾ ਬਾਪੂ, ਕਹਿੰਦਾ ਹੱਥ ਜੋੜ ਕੇ ਕਹਿੰਦਾ ਬਾਪੂ, ਕਹਿੰਦਾ ਮੈਨੂੰ ਮਾਫ ਕਰੀਂ, ਕਹਿੰਦਾ ਆਪਣਾ ਸਫ਼ਰ ਇੱਥੋਂ ਤੱਕ ਹੀ ਸੀ, ਕਹਿੰਦਾ ਹੋਰ ਮੈਂ ਤੈਨੂੰ ਆਪਦੇ ਨਾਲ ਨਹੀਂ ਰੱਖ ਸਕਦਾ, ਕਹਿੰਦਾ ਜੇ ਮੈਂ ਤੈਨੂੰ ਰੱਖਦਾ, ਕਹਿੰਦਾ ਉਹ ਮੈਨੂੰ ਛੱਡ ਕੇ ਜਾਂਦੀ ਹੈ। ਤੇ ਭਰਾ ਉਹਦਾ ਪਿਓ ਵਾਹਵਾ ਰੋਂਦਾ ਵਿਚਾਰਾ, ਅੱਖਾਂ ਤੇ ਮੱਥੇ ਤੇ ਹੱਥ ਮਾਰ ਮਾਰ ਕੇ ਵਾਹਵਾ ਰੋਂਦਾ। ਕਹਿੰਦਾ ਪੁੱਤ, ਕਹਿੰਦਾ ਮੈਨੂੰ ਇੱਥੇ ਨਾ ਛੱਡ, ਕਹਿੰਦਾ ਕਹਿੰਦਾ ਮੈਨੂੰ ਦੋ ਕੁ ਕਿਲੋਮੀਟਰ ਗਾਂਹ ਛੱਡ, ਕਿਉਂਕਿ ਇੱਥੇ ਤਾਂ ਕਹਿੰਦਾ ਮੈਂ ਤੇਰੇ ਦਾਦੇ ਨੂੰ ਤੀਹ ਕੁ ਸਾਲ ਪਹਿਲਾਂ ਇੱਥੇ ਤੇਰੇ ਦਾਦੇ ਨੂੰ ਮੈਂ ਛੱਡ ਕੇ ਗਿਆ ਸੀ। ਤਾਂ ਕਹਿਣ ਦਾ ਭਾਵ ਇਹੀ ਹੈ, ਨਰਕ ਤੇ ਸਵਰਗ ਇੱਥੇ ਆ, ਜਿਵੇਂ ਆਪਾਂ ਕਰਦੇ ਹਾਂ ਉਵੇਂ ਆਪਣੇ ਨਾਲ ਹੋ ਜਾਂਦੀ ਹੁੰਦੀ ਹੈ। ਤਾਂ ਕਰਕੇ ਆਪਣੇ ਬੁੱਢੇ ਮਾਂ ਬਾਪ ਨੂੰ ਸਾਂਭੋ, ਉਹ ਵਿਚਾਰੇ ਕੀ ਕਰਨ, ਉਹ ਨਿੱਕੇ ਨਿੱਕੇ ਤੁਹਾਨੂੰ ਪਾਲਿਆ, ਐਡਾ ਕੀਤਾ ਹੁੰਦਾ ਗਾ ਤੇ ਆਪਾਂ ਉਹਨਾਂ ਨੂੰ ਜਿਹੜਾ ਬੁਢਾਪੇ ਵਿੱਚ ਐਵੇਂ ਸੁੱਟ ਦਿੰਦੇ ਹਾਂ। ਤੇ ਸਾਰੇ ਆਪਦੇ ਮਾਂ ਪਿਓ ਦੀ ਭਰਾਵਾ ਕਦਰ ਕਰੋ, ਉਹਨਾਂ ਬਿਨਾਂ ਕੁਛ ਵੀ ਨਹੀਂ, ਉਹਨਾਂ ਬਿਨਾਂ ਕੋਈ ਜੱਗ ਤੇ ਸੀਰ ਨਹੀਂ ਕਿਸੇ ਦਾ। ਧੰਨਵਾਦ ਜੀ, ਲਾਈਕ ਸਬਸਕ੍ਰਾਈਬ ਕਰ ਦਿਓ।